ਦੋਸਤੋ, ਜ਼ਿੰਦਗੀ ਦੇ ਕੁਝ ਐਸੇ ਸੱਚ ਵੀ ਹੁੰਦੇ ਹਨ ਜਿਨ੍ਹਾਂ ਨੂੰ ਸੁਣਨਾ ਆਸਾਨ ਨਹੀਂ ਹੁੰਦਾ, ਪਰ ਉਹੀ ਸੱਚ ਸਾਨੂੰ ਅੰਦਰ ਤੱਕ ਹਿਲਾ ਦਿੰਦੇ ਹਨ। ਯਕੀਨ ਮੰਨੋ, ਇਹ ਹੀ ਹਕੀਕਤ ਹੈ। ਇੱਕ ਔਰਤ ਨੂੰ ਬੱਚਾ ਪੈਦਾ ਕਰਨ ਵਿੱਚ 206 ਹੱਡੀਆਂ ਟੁੱਟਣ ਦੇ ਬਰਾਬਰ ਦਰਦ ਹੁੰਦਾ ਹੈ, ਜਦਕਿ ਇੱਕ ਮਰਦ ਨੂੰ ਇੰਨਾ ਦਰਦ ਹੋਵੇ ਤਾਂ ਉਸ ਦੀ ਮੌਤ ਵੀ ਹੋ ਸਕਦੀ ਹੈ। ਕੜਵਾ ਹੈ ਪਰ ਸੱਚ ਹੈ। ਕੱਪੜੇ ਉਤਾਰ ਕੇ ਨੰਗਾ ਕਰਨੇ ਦਾ ਜ਼ਮਾਨਾ ਚੱਲ ਰਿਹਾ ਹੈ। ਮੇਰੀ ਭੈਣ, ਕੋਈ ਐਸਾ ਲੱਭਣਾ ਜੋ ਤੁਹਾਨੂੰ ਤੋਹਫ਼ੇ ਵਿੱਚ ਦੁਪੱਟਾ ਦੇਵੇ। ਔਰਤ ਦੀ ਬਰਬਾਦੀ ਦਾ ਵਕਤ ਉਸ ਵਕਤ ਸ਼ੁਰੂ ਹੁੰਦਾ ਹੈ ਜਦੋਂ ਉਸਨੂੰ ਦੂਸਰੇ ਮਰਦਾਂ ਤੋਂ ਆਪਣੀ ਤਾਰੀਫ਼ ਸੁਣਨ ਦੀ ਆਦਤ ਹੋ ਜਾਏ। ਔਰਤ ਜਿਸ ਮਰਦ ਨੂੰ ਖੁਸ਼ ਕਰਨ ਦੇ ਲਈ ਮਹਿੰਗੇ ਕੱਪੜੇ ਪਹਿਨਦੀ ਹੈ, ਅਸਲ ਵਿੱਚ ਉਹ ਮਰਦ ਉਸ ਨੂੰ ਬਿਨਾਂ ਕੱਪੜੇ ਦੇ ਦੇਖਣਾ ਚਾਹੁੰਦਾ ਹੈ। ਚਰਿੱਤਰਹੀਣ ਔਰਤ ਦੀ ਸਲਾਹ ਤੇ ਉਸ ਤੋਂ ਉਧਾਰ ਕਦੀ ਨਹੀਂ ਲੈਣਾ ਚਾਹੀਦਾ ਜਨਾਬ, ਕਿਉਂਕਿ ਇਹ ਦੋਨੋਂ ਹੀ ਚੀਜ਼ਾਂ ਤੁਹਾਨੂੰ ਗਹਿਰੇ ਸੰਕਟ ਵਿੱਚ ਪਾ ਸਕਦੀਆਂ ਹਨ। ਜਿਸ ਔਰਤ ਕੋਲ ਇਹ ਦੋ ਚੀਜ਼ਾਂ ਹੁੰਦੀਆਂ ਹਨ, ਉਹ ਔਰਤ ਕਿਸੇ ਨਾਲ ਵੀ ਸੰਬੰਧ ਬਣਾ ਲੈਂਦੀ ਹੈ। ਪਹਿਲੀ ਜੋ ਹਮੇਸ਼ਾ ਦੂਸਰਿਆਂ ਨਾਲ ਸੰਬੰਧ ਬਣਾਉਣ ਦੀ ਸੋਚਦੀ ਹੈ, ਦੂਸਰੀ ਜਿਸਨੂੰ ਆਪਣੀ ਇੱਜ਼ਤ ਆਬਰੂ ਦਾ ਕੋਈ ਖਿਆਲ ਨਹੀਂ ਹੁੰਦਾ। ਔਰਤ ਦੀ ਨਜ਼ਰ ਮਰਦ ਦੀ ਦੋ ਚੀਜ਼ਾਂ ਉੱਪਰ ਰਹਿੰਦੀ ਹੈ, ਪਹਿਲੇ ਉਸਦੀ ਨਜ਼ਰ ਉੱਪਰ, ਦੂਸਰੀ ਉਸਦੀ ਨੀਅਤ ਉੱਪਰ। ਔਰਤ ਨੂੰ ਅਗਰ ਨਵੇਂ ਮਰਦ ਤੋਂ ਇੱਜ਼ਤ ਤੇ ਪਿਆਰ ਮਿਲੇ ਤਾਂ ਉਹ ਆਪਣੀ ਪੁਰਾਣੀ ਤੋਂ ਪੁਰਾਣੀ ਗਹਿਰੀ ਮੁਹੱਬਤ ਨੂੰ ਵੀ ਕੁਰਬਾਨ ਕਰ ਸਕਦੀ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਵੀਡੀਓ ਨੂੰ ਇੱਕ ਹਾਈਪ ਜ਼ਰੂਰ ਕਰੋ। ਪੈਸਾ ਆਉਂਦਾ ਹੈ ਤੇ ਚਲਾ ਜਾਂਦਾ ਹੈ, ਜਵਾਨੀ ਤੇ ਜੀਵਨ ਵੀ ਗੁਜ਼ਰ ਜਾਂਦੇ ਹਨ, ਆਤਮਾ ਵੀ ਇੱਕ ਦਿਨ ਚਲੀ ਜਾਂਦੀ ਹੈ। ਇਸ ਸੰਸਾਰ ਵਿੱਚ ਕੁਝ ਵੀ ਸਥਾਈ ਨਹੀਂ ਹੈ, ਕੇਵਲ ਤੁਹਾਡਾ ਵਿਸ਼ਵਾਸ ਹੀ ਪੱਕਾ ਰਹਿੰਦਾ ਹੈ। ਕੁਝ ਲੋਕ ਕਹਿੰਦੇ ਹਨ ਕਿ ਔਰਤ ਦਾ ਕੋਈ ਘਰ ਨਹੀਂ ਹੁੰਦਾ, ਪਰ ਸੱਚਾਈ ਇਹ ਹੈ ਔਰਤ ਦੇ ਬਿਨਾਂ ਕੋਈ ਘਰ ਨਹੀਂ ਹੁੰਦਾ। ਜ਼ਿਆਦਾ ਸੁੰਦਰਤਾ ਨੇ ਸੀਤਾ ਦਾ ਅਪਹਰਨ ਕਰਵਾ ਦਿੱਤਾ, ਜ਼ਿਆਦਾ ਅਭਿਮਾਨ ਨੇ ਰਾਵਣ ਨੂੰ ਮਾਰ ਮੁਕਾਇਆ ਤੇ ਜ਼ਿਆਦਾ ਦਾਨ ਨੇ ਰਾਜਾ ਬਲੀ ਨੂੰ ਸੰਕਟ ਵਿੱਚ ਪਾ ਦਿੱਤਾ। ਅੰਤ ਕਿਸੇ ਵੀ ਚੀਜ਼ ਦਾ ਆਦੀ ਹੋਣ ਤੋਂ ਬਚਣਾ ਚਾਹੀਦਾ ਹੈ। ਇੱਕ ਨਾਰੀ ਕਦੇ ਚਰਿੱਤਰਹੀਣ ਨਹੀਂ ਹੁੰਦੀ, ਉਸ ਨੂੰ ਚਰਿੱਤਰਹੀਣ ਬਣਾਉਣ ਵਾਲਾ ਇੱਕ ਮਰਦ ਹੀ ਹੁੰਦਾ ਹੈ। ਸਹੀ ਦਿਸ਼ਾ ਵਿੱਚ ਕੀਤਾ ਗਿਆ ਚੰਗਾ ਕਰਮ ਮਨੁੱਖ ਦਾ ਵਰਤਮਾਨ ਤੇ ਭਵਿੱਖ ਦੋਨੋਂ ਬਦਲ ਦਿੰਦਾ ਹੈ।
ਬਿਸਤਰ ਉੱਪਰ ਇਸਤਰੀ ਦੀ ਆਵਾਜ਼ ਨਾਲ ਉਤੇਜਿਤ ਹੋਣ ਵਾਲਾ ਮਰਦ ਅਕਸਰ ਉਸਦੀ ਤੇਜ਼ ਆਵਾਜ਼ ਨਾਲ ਨਾਰਾਜ਼ ਹੋ ਜਾਂਦਾ ਹੈ। ਗੰਦੀ ਸੋਚ ਤੇ ਗੰਦੀ ਨੀਅਤ ਦਿਮਾਗ ਦੀ ਹੁੰਦੀ ਹੈ, ਵਰਨਾ ਜਿਸਮ ਦੀ ਬਣਾਵਟ ਤਾਂ ਆਪਣੀ ਭੈਣ ਦੀ ਵੀ ਉਹੀ ਹੁੰਦੀ ਹੈ ਜਨਾਬ। ਪੈਸਿਆਂ ਨਾਲ ਹੈਸੀਅਤ ਵੱਧਦੀ ਹੈ, ਕਲੇਜੇ ਦਾ ਸਾਈਜ਼ ਨਹੀਂ। ਗੱਲ ਕਾਲੇ ਜਾਂ ਗੋਰੇ ਰੰਗ ਦੀ ਨਹੀਂ, ਗੱਲ ਤਾਂ ਕਿਸਮਤ ਦੀ ਹੁੰਦੀ ਹੈ। ਕਾਜਲ ਤਾਂ ਕਾਲਾ ਹੋ ਕੇ ਵੀ ਅੱਖਾਂ ਵਿੱਚ ਰਹਿੰਦਾ ਹੈ ਤੇ ਪਾਇਲ ਚਾਂਦੀ ਦੀ ਹੋ ਕੇ ਵੀ ਪੈਰਾਂ ਵਿੱਚ ਰਹਿੰਦੀ ਹੈ। ਕੰਨ ਭਰਨ ਵਾਲਿਆਂ ਤੋਂ ਸਾਵਧਾਨ ਰਹਿਣਾ। ਅਕਸਰ ਚੰਗਾ ਸੁਖੀ ਪਰਿਵਾਰ ਲੋਕਾਂ ਤੋਂ ਦੇਖਿਆ ਨਹੀਂ ਜਾਂਦਾ। ਚੰਗੀ ਜ਼ਿੰਦਗੀ ਜਿਊਣ ਦੇ ਲਈ ਪੈਸਾ ਨਹੀਂ, ਚੰਗਾ ਹਮਸਫ਼ਰ ਹੋਣਾ ਚਾਹੀਦਾ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਹਾਈਪ ਜ਼ਰੂਰ ਕਰੋ। ਅੱਧਾ ਜੀਵਨ ਗੁਜ਼ਾਰ ਦਿੰਦੇ ਹਨ ਲੋਕ ਪੜ੍ਹਾਈ ਕਰਨ ਵਿੱਚ ਤੇ ਸਿੱਖਦੇ ਕੀ ਹਨ? ਇੱਕ ਦੂਸਰੇ ਨੂੰ ਨੀਚਾ ਦਿਖਾਉਣਾ। ਪੁਰਸ਼ ਨੇ ਕਦੀ ਨਹੀਂ ਦੱਸਿਆ ਆਪਣਾ ਦਰਦ, ਤਾਨੇ ਤੇ ਤਕਲੀਫ਼ ਦਫ਼ਤਰ ਦੀ, ਪਰ ਇਸਤਰੀਆਂ ਨੇ ਦੋ ਵਕਤ ਦਾ ਖਾਣਾ ਬਣਾਉਣ ਨੂੰ ਨੌਕਰਾਣੀ ਦਾ ਨਾਮ ਦੇ ਦਿੱਤਾ। ਲੋਕਾਂ ਦੇ ਮਹਿਲ ਦੇਖ ਕੇ ਖੁਦ ਨੂੰ ਗਰੀਬ ਨਹੀਂ ਸਮਝਣਾ, ਕਿਉਂਕਿ ਕਬਰ ਸਭ ਦੀ ਇੱਕੋ ਜਿਹੀ ਹੁੰਦੀ ਹੈ। ਔਰਤਾਂ ਦੇ ਤਨ ਉੱਪਰ ਜਿੰਨਾ ਹਯਾ ਦਾ ਲਿਬਾਸ ਜ਼ਰੂਰੀ ਹੈ, ਉਨਾ ਹੀ ਮਰਦਾਂ ਦੀ ਨੀਅਤ ਵਿੱਚ ਸ਼ਰਮ ਦਾ ਪਰਦਾ ਹੋਣਾ ਵੀ ਚਾਹੀਦਾ। ਅੱਜ ਕੱਲ੍ਹ ਦੀਆਂ ਲੜਕੀਆਂ ਦੇ ਚਰਿੱਤਰ ਪ੍ਰਮਾਣ ਪੱਤਰ ਮਰਦਾਂ ਦੇ ਮੋਬਾਈਲ ਵਿੱਚ ਗਿਰਵੀ ਪਏ ਹਨ। ਜੋ ਔਰਤ ਝੂਠ ਬੋਲਣ ਦੀ ਕਲਾ ਵਿੱਚ ਮਾਹਿਰ ਹੁੰਦੀ ਹੈ, ਉਹ ਔਰਤ ਸਭ ਨੂੰ ਗੁੰਮਰਾਹ ਤੇ ਬੇਵਕੂਫ ਬਣਾ ਸਕਦੀ ਹੈ, ਪਰ ਆਪਣਾ ਘਰ ਕਦੀ ਨਹੀਂ ਵਸਾ ਸਕਦੀ।